ਡਿਪਰੈਸ਼ਨ ਦੇ ਵਿੱਚ ਯਾਰ ਬੰਦਾ ਇੱਕ ਤਰ੍ਹਾਂ ਦਾ ਮਤਲਬ ਜੇ ਕਹਿ ਦਈਏ ਨਾ ਖਤਮ ਹੀ ਹੋ ਜਾਂਦਾ ਵਾ। ਤੁਸੀਂ ਡਿਪਰੈਸ਼ਨ ਦੇ ਵਿੱਚੋਂ ਆਟੋਮੈਟਿਕ ਹੀ ਤੁਸੀਂ ਨਿਕਲ ਜਾਣਾ। ਤਿੰਨ ਚਾਰ ਚੀਜ਼ਾਂ ਤੁਸੀਂ ਕਰਨੀਆਂ ਸ਼ੁਰੂ ਕਰਤੀਆਂ ਨਾ, ਮੈਂ ਤੁਹਾਨੂੰ ਗਾਰੰਟੀ ਦਿੰਦਾ ਯਾਰ, ਤੁਹਾਡਾ ਜਿਹੜਾ ਡਿਪਰੈਸ਼ਨ ਆ ਨਾ, ਇਹ ਚੁਟਕੀਆਂ 'ਚ ਮਤਲਬ ਫਿੱਟ ਹੋਵੋਗੇ ਤੇ ਸਰੀਰਕ ਪੱਖੋਂ ਵੀ ਤੁਸੀਂ ਫਿੱਟ ਹੋਵੋਗੇ। ਜੋ ਚੀਜ਼ ਤੁਹਾਡੇ ਨਾਲ ਹੋਊਗੀ ਨਾ, ਉਹਦੇ ਬਾਰੇ ਸੋਚਣਾ ਨਹੀਂ ਹੈਗਾ ਯਾਰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ ਨਾ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਵੀ ਡਿਪਰੈਸ਼ਨ ਦੇ ਵਿੱਚੋਂ ਬਾਹਰ ਕਿਵੇਂ ਨਿਕਲੀਏ। ਕਿਉਂਕਿ ਮੈਂ ਨਾ ਆਪਣੇ ਜ਼ਿੰਦਗੀ ਦੇ ਵਿੱਚ ਜਾਂ ਫਿਰ ਜਿਹੜੇ ਮੇਰੇ ਕੋਲ ਮਤਲਬ ਵੀ ਲਾਈਵ ਕਲਾਸਾਂ ਲਾਉਣ ਆਉਂਦੇ ਨੇ, ਜਾਂ ਫਿਰ ਮਤਲਬ ਵੀ ਕੋਈ ਮੈਨੂੰ ਮਿਲਦੇ ਨੇ, ਜਾਂ ਮੇਰੀ ਫੋਨ ਤੇ ਗੱਲ ਹੁੰਦੀ ਆ, ਉਹਨਾਂ ਵਿੱਚੋਂ ਮੈਂ ਜ਼ਿਆਦਾਤਰ ਲੋਕ ਦੇਖਦਾ ਵੀ ਯਾਰ ਉਹ ਨਾ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਬਹੁਤ ਹੀ ਜ਼ਿਆਦਾ ਯਾਰ ਡਿਪਰੈਸ਼ਨ ਦੇ ਵਿੱਚ ਗਏ ਹੋਏ ਨੇ। ਕਿਉਂਕਿ ਹੋ ਸਕਦਾ ਉਹਨਾਂ ਦੇ ਚਲੋ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ ਕਈਆਂ ਦੀਆਂ, ਹਨਾ, ਤੇ ਕਈਆਂ ਦੀ ਹਰ ਇੱਕ ਬੰਦੇ ਦੀ ਯਾਰ ਆਪਣੀ ਆਪਣੀ ਮਜਬੂਰੀ ਹੁੰਦੀ ਆ, ਜਿਹਦੇ ਕਰਕੇ ਬੰਦਾ ਵਾਰ-ਵਾਰ ਸੋਚੀ ਜਾਂਦਾ ਵਾ ਜਾਂ ਕੁਝ ਹੋ ਜਾਂਦਾ, ਕਿਸੇ ਨੂੰ ਪੈਸੇ ਦੀ ਤੰਗੀ ਆ, ਜਾਂ ਕਿਸੇ ਦੇ ਕਿਸੇ ਘਰ ਦੇ ਕਲੇਸ਼ ਚੱਲਦਾ ਵਾ, ਜਾਂ ਫਿਰ ਮਤਲਬ ਵੀ ਕੋਈ ਬੰਦਾ ਮਤਲਬ ਵੀ ਕਿਸੇ ਕੋਲ ਕੋਈ ਚੀਜ਼ ਨਹੀਂ ਹੈਗੀ, ਉਹ ਚੀਜ਼ ਬਾਰੇ ਸੋਚਦਾ ਰਹਿੰਦਾ, ਜਿਹਨਾਂ ਕਰਕੇ ਸੋਚਣ ਕਰਕੇ ਨਾ ਉਹ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਵਾ। ਦੇਖੋ, ਜੇ ਤੁਸੀਂ ਡਿਪਰੈਸ਼ਨ ਦੇ ਵਿੱਚੋਂ ਬਾਹਰ ਨਿਕਲਣਾ ਚਾਹੁੰਦੇ ਹੋ ਨਾ, ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੋ ਤਿੰਨ ਗੱਲਾਂ ਦੱਸਾਂਗਾ। ਅਗਰ ਤੁਸੀਂ ਉਹ ਦੋ ਤਿੰਨ ਗੱਲਾਂ ਦੇ ਵਿੱਚੋਂ ਤੁਸੀਂ ਇੱਕ ਗੱਲ ਵੀ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਈ ਨਾ, ਤਾਂ ਮੈਂ ਕਹਿੰਦਾ ਜਿਹੜਾ ਤੁਹਾਡਾ ਡਿਪਰੈਸ਼ਨ ਆ ਨਾ, ਡਿਪਰੈਸ਼ਨ ਤੁਹਾਡਾ ਦੂਰ ਭੱਜੇਗਾ। ਦੇਖੋ, ਜੇ ਤੁਸੀਂ ਡਿਪਰੈਸ਼ਨ ਦੇ ਵਿੱਚ ਰਹਿੰਦੇ ਹੋ, ਡਿਪਰੈਸ਼ਨ ਦੇ ਵਿੱਚ ਯਾਰ ਬੰਦਾ ਇੱਕ ਤਰ੍ਹਾਂ ਦਾ ਮਤਲਬ ਜੇ ਕਹਿ ਦਈਏ ਨਾ ਖਤਮ ਹੀ ਹੋ ਜਾਂਦਾ ਵਾ, ਅੰਦਰੋਂ ਖੋਖਲਾ ਹੋ ਜਾਂਦਾ। ਬਾਹਰੋਂ ਜਿੰਨਾ ਮਰਜ਼ੀ ਸਿਹਤਮੰਦ ਦਿਖੀ ਜਾਵੇ, ਜੋ ਮਰਜ਼ੀ ਕਰੀ ਜਾਵੇ, ਉਹ ਇੱਕ ਤਾਂ ਮੈਂਟਲੀ ਖੋਖਲਾ ਹੋ ਜਾਂਦਾ, ਦਿਮਾਗ ਤੋਂ ਖੋਖਲਾ ਹੋ ਜਾਂਦਾ ਤੇ ਅੰਦਰੋਂ ਵੀ ਖੋਖਲਾ ਹੋ ਜਾਂਦਾ, ਉਹਨੂੰ ਸਾਰੇ ਪਾਸੇ ਨੂੰ ਚਿੰਤਾ ਲੱਗੀ ਰਹਿੰਦੀ ਹੈ ਉਹਨੂੰ। ਸੋ ਜੇ ਤੁਸੀਂ ਡਿਪਰੈਸ਼ਨ ਦੇ ਵਿੱਚੋਂ ਨਿਕਲਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਡਿਪਰੈਸ਼ਨ ਚੋਂ ਬਾਹਰ ਨਿਕਲਣ ਦਾ ਪਤਾ ਕੀ ਤਰੀਕਾ ਵਾ? ਸਾਰਾ ਦਿਨ ਜੇਥੋਂ ਤੁਸੀਂ ਵਿਹਲੇ ਬੈਠੇ ਹੋ ਨਾ, ਤਾਂ ਸਮਝੋ ਤੁਸੀਂ ਕੁਝ ਨਾ ਕੁਝ ਸੋਚਦੇ ਰਹੋਗੇ, ਤੁਸੀਂ ਡਿਪਰੈਸ਼ਨ ਦੇ ਵਿੱਚ ਜਾਓਗੇ ਹੀ ਜਾਓਗੇ। ਜਿਹੜੀ ਸਭ ਤੋਂ ਵੱਡੀ ਗੱਲ ਆ ਜੀ, ਉਹ ਹੈਗੀ ਆ ਮਤਲਬ ਵੀ ਅਸੀਂ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਆ। ਕਹਿੰਦੇ ਆ ਨਾ, ਕਹਿੰਦੇ ਵਿਹਲਾ ਮਨ ਸ਼ੈਤਾਨ ਦਾ ਘਰ। ਸੋ ਇਸ ਕਰਕੇ ਕਦੇ ਵੀ ਆਪਣੇ ਆਪ ਨੂੰ ਵਿਹਲਾ ਨਾ ਰੱਖੋ। ਜਿੰਨਾ ਤੁਸੀਂ ਆਪਣੇ ਆਪ ਨੂੰ ਵਿਹਲਾ ਰੱਖੋਗੇ, ਫ੍ਰੀ ਰੱਖੋਗੇ ਬਿਲਕੁਲ, ਤੁਸੀਂ ਉਨੇ ਹੀ ਤੁਸੀਂ ਡਿਪਰੈਸ਼ਨ ਦੇ ਵਿੱਚ ਜਾਓਗੇ। ਕਿਉਂ? ਜਦੋਂ ਤੁਹਾਡਾ ਦਿਮਾਗ ਫ੍ਰੀ ਰਹਿੰਦਾ ਵਾ, ਤੁਸੀਂ ਵਿਹਲੇ ਰਹਿੰਦੇ ਹੋ ਨਾ, ਤੁਹਾਡਾ ਦਿਮਾਗ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਬਾਰ-ਬਾਰ ਸੋਚੀ ਜਾਂਦਾ ਵਾ, ਜਿਹਦੇ ਕਰਕੇ ਮਤਲਬ ਕੀ ਆ, ਤੋਂ ਸੋਚਣ ਦੇ ਨਾਲ ਤੁਸੀਂ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹੋ। ਤੁਸੀਂ ਉਹ ਚੀਜ਼ਾਂ ਨੂੰ ਸੋਚੀ ਜਾਂਦੇ ਹੋ, ਜਿਹੜੀ ਚੀਜ਼ਾਂ ਹੋਣੀਆਂ ਨਹੀਂ ਹੈਗੀਆਂ, ਤੁਸੀਂ ਉਹਦੇ ਬਾਰੇ ਬਾਰ-ਬਾਰ ਸੋਚੀ ਜਾਂਦੇ ਹੋ। ਮੰਨ ਕੇ ਚੱਲੋ ਤੁਹਾਡੇ ਨਾਲ ਕੋਈ ਘਟਨਾ ਵਾਪਰ ਗਈ ਆ, ਤੁਸੀਂ ਦੋ ਦਿਨ, ਪੰਜ ਦਿਨ, ਦਸ ਦਿਨ, ਮਹੀਨਾ, ਸਾਲ ਉਹੀ ਚੀਜ਼ ਬਾਰੇ ਸੋਚੀ ਜਾ ਰਹੇ ਹੋ। ਜਦ ਜਿਹੜੀ ਚੀਜ਼ ਤੁਹਾਡੇ ਨਾਲ ਹੋ ਗਈ ਆ, ਉਹ ਬਾਅਦ ਚੋਂ ਠੀਕ ਥੋੜ੍ਹੀ ਹੋ ਸਕਦੀ ਆ।
ਬਾਅਦ 'ਚ ਠੀਕ ਤਾਂ ਕਦੇ ਵੀ ਨਹੀਂ ਨਾ ਹੋ ਸਕਦੀ ਹੈਗੀ। ਜੋ ਤੁਹਾਡੇ ਨਾਲ ਇੱਕ ਵਾਰੀ ਵਾਪਰ ਗਿਆ, ਉਹ ਕਦੇ ਵੀ ਤੁਹਾਡੇ ਨਾਲ ਠੀਕ ਨਹੀਂ ਹੋ ਸਕਦਾ। ਤਾਂ ਫਿਰ ਜੋ ਠੀਕ ਨਹੀਂ ਹੋ ਸਕਦਾ, ਤਾਂ ਫਿਰ ਉਹਨੂੰ ਸੋਚਣ ਦੀ ਕੀ ਲੋੜ ਆ? ਉਹਨੂੰ ਸੋਚੋ ਨਾ। ਸੋਚ ਸੋਚ ਕੇ ਤੁਸੀਂ ਆਪਣਾ ਟਾਈਮ ਕਿਉਂ ਖਰਾਬ ਕਰਦੇ ਪਏ ਹੋ? ਤੁਸੀਂ ਸੋਚ ਸੋਚ ਕੇ ਤੁਸੀਂ ਆਪਣਾ ਇੱਕ ਦਿਨ ਖਰਾਬ ਕਰਤਾ, ਦੋ ਦਿਨ ਖਰਾਬ ਕਰਤੇ, ਹਫ਼ਤਾ ਖਰਾਬ ਕਰਤਾ, ਮਹੀਨਾ ਖਰਾਬ ਕਰਤਾ, ਤੁਸੀਂ ਸਾਲ ਵੀ ਖਰਾਬ ਕਰਤਾ। ਸੋ ਇਸ ਕਰਕੇ ਕਦੇ ਵੀ ਜੋ ਚੀਜ਼ ਤੁਹਾਡੇ ਨਾਲ ਹੋ ਗਈ ਨਾ, ਉਹਦੇ ਬਾਰੇ ਸੋਚਣਾ ਨਹੀਂ ਹੈਗਾ ਯਾਰ। ਜੋ ਹੋ ਗਿਆ ਸੋ ਹੋ ਗਿਆ। ਤੁਸੀਂ ਆਉਣ ਵਾਲੇ ਕੱਲ੍ਹ ਦੇ ਬਾਰੇ ਸੋਚੋ ਵੀ ਜਿਹੜਾ ਮੇਰਾ ਆਉਣ ਵਾਲਾ ਕੱਲ੍ਹ ਆ, ਮੈਂ ਕਿਵੇਂ ਕਰਨਾ ਵਾ। ਨੰਬਰ ਇੱਕ ਤਾਂ ਇਹ ਚੀਜ਼ ਆ, ਕਦੇ ਵੀ ਤੁਸੀਂ ਸੋਚਣਾ ਨਹੀਂ ਹੈਗਾ ਜੀ। ਨੰਬਰ ਦੋ ਪਤਾ ਕੀ ਆ? ਤੁਸੀਂ ਹਮੇਸ਼ਾ ਕਿਤਾਬਾਂ ਪੜ੍ਹਿਆ ਕਰੋ। ਜਦੋਂ ਵੀ ਤੁਸੀਂ ਵਿਹਲੇ ਹੁੰਦੇ ਹੋ ਨਾ, ਮੋਬਾਈਲ ਨੂੰ ਛੱਡ ਦਿਓ, ਕਿਤੇ ਵੀ ਨਹੀਂ ਮੋਬਾਈਲ ਭੱਜਣ ਲੱਗਿਆ ਤੁਹਾਡਾ। ਤੁਸੀਂ ਸਿਰਫ ਵਧੀਆ ਕਿਤਾਬਾਂ ਲਿਆਓ, ਬਾਜ਼ਾਰ ਦੇ ਵਿੱਚ ਜਾਓ, ਦੋ ਤਿੰਨ ਸੌ ਰੁਪਏ ਦਾ ਤੁਹਾਨੂੰ ਤਿੰਨ ਚਾਰ ਕਿਤਾਬਾਂ ਦੇ ਸੈੱਟ ਮਿਲ ਜਾਣਗੇ ਬਹੁਤ ਵਧੀਆ। ਤੁਸੀਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿਓ। ਕਿਤਾਬਾਂ ਵੀ ਕਿਹੜੀਆਂ ਪੜ੍ਹਨੀਆਂ ਨੇ? motivational ਬੁੱਕਸ ਪੜ੍ਹੋ, ਨਾਵਲ ਪੜ੍ਹੋ ਵਧੀਆ ਵਧੀਆ, ਹਨਾ, ਕਹਾਣੀ ਸੰਗ੍ਰਹਿ ਪੜ੍ਹੋ ਵਧੀਆ ਵਧੀਆ। ਜਦੋਂ ਤੁਸੀਂ ਆਪਣਾ ਟਾਈਮ, ਫ੍ਰੀ ਟਾਈਮ, ਤੁਸੀਂ ਵਿਹਲਾ ਟਾਈਮ ਆਪਣਾ ਤੁਸੀਂ ਕਿਤਾਬਾਂ ਨੂੰ ਦੇਣਾ ਸ਼ੁਰੂ ਕਰਤਾ ਨਾ, ਵਧੀਆ ਵਧੀਆ ਕਿਤਾਬਾਂ ਤੁਸੀਂ ਪੜ੍ਹਨੀ ਸ਼ੁਰੂ ਕਰਤੀਆਂ, ਤੁਸੀਂ ਡਿਪਰੈਸ਼ਨ ਦੇ ਵਿੱਚੋਂ ਆਟੋਮੈਟਿਕ ਹੀ ਤੁਸੀਂ ਨਿਕਲ ਜਾਣਾ। ਕਿਉਂਕਿ ਜਦੋਂ ਤੁਸੀਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰੋਗੇ, ਤੁਹਾਨੂੰ ਮਤਲਬ ਇੱਕ ਨਵੀਂ ਜ਼ਿੰਦਗੀ ਮਿਲੂਗੀ। ਤੁਸੀਂ ਵਧੀਆ ਸੋਚਣਾ ਸ਼ੁਰੂ ਕਰ ਦੋਗੇ, ਵਧੀਆ ਖਾਣਾ ਸ਼ੁਰੂ ਕਰ ਦੋਗੇ, ਵਧੀਆ ਲੋਕਾਂ ਨੂੰ ਮਿਲਣਾ ਸ਼ੁਰੂ ਕਰ ਦੋਗੇ, ਵਧੀਆ ਤੁਸੀਂ ਆਪਣਾ ਵਪਾਰ ਚਲਾਉਣਾ ਸ਼ੁਰੂ ਕਰ ਦੋਗੇ, ਵਧੀਆ ਤੁਸੀਂ ਆਪਣਾ ਕੰਮ ਚਲਾ ਦੋਗੇ। ਜਦੋਂ ਤੁਸੀਂ ਫ੍ਰੀ ਰਹਿੰਦੇ ਹੋ, ਉਦੋਂ ਤੁਸੀਂ ਡਿਪਰੈਸ਼ਨ ਦੇ ਵਿੱਚ ਜਾਣਾ ਹੀ ਜਾਣਾ ਵਾ। ਇਹ ਚੀਜ਼ ਆਪਣੇ ਪੱਲੇ ਬੰਨ੍ਹ ਲਓ ਦਿਮਾਗ ਦੇ ਵਿੱਚ, ਯਾਰ ਮੈਂ ਕਦੇ ਵੀ ਆਪਣੇ ਆਪ ਨੂੰ ਵਿਹਲਾ ਨਹੀਂ ਰੱਖਣਾ ਹੈਗਾ। ਜਾਂ ਤਾਂ ਮੈਂ ਕੋਈ ਵਧੀਆ ਤੋਂ ਵਧੀਆ ਕਿਤਾਬ ਲਿਖਾਂਗਾ, ਜਾਂ ਮੈਂ ਵਧੀਆ ਤੋਂ ਵਧੀਆ ਕੋਈ ਕਿਤਾਬ ਪੜ੍ਹਾਂਗਾ, ਜਾਂ ਮੈਂ ਕੋਈ ਨਾਵਲ ਪੜ੍ਹਾਂਗਾ, ਜਾਂ ਮੈਂ ਕੋਈ ਚੀਜ਼ ਐਕਟੀਵਿਟੀ ਮੈਂ ਕਰਦਾ ਰਵਾਂਗਾ। ਸੋ ਇਸ ਕਰਕੇ ਕਦੇ ਵੀ ਆਪਣੇ ਆਪ ਨੂੰ ਫ੍ਰੀ ਨਹੀਂ ਰੱਖਣਾ ਹੈਗਾ, ਕੁਝ ਨਾ ਕੁਝ ਤੁਸੀਂ ਕਰਦੇ ਰਹਿਣਾ ਹੀ ਰਹਿਣਾ ਵਾ। ਉਸ ਤੋਂ ਬਾਅਦ ਹਮੇਸ਼ਾ ਡੇਲੀ ਐਕਸਰਸਾਈਜ਼ ਜ਼ਰੂਰ ਕਰੋ ਯਾਰ। ਸਵੇਰੇ ਤੁਹਾਨੂੰ ਕਦੇ ਵੀ ਟਾਈਮ ਮਿਲਦਾ ਵਾ ਨਾ, ਸਵੇਰੇ ਟਾਈਮ ਮਿਲਦਾ ਵਾ, ਸ਼ਾਮ ਦਾ ਟਾਈਮ ਮਿਲਦਾ ਵਾ, ਦੁਪਹਿਰ ਦਾ ਟਾਈਮ ਮਿਲਦਾ ਵਾ, ਵਰਕਆਊਟ ਜ਼ਰੂਰ ਕਰੋ ਹੀ ਕਰੋ। ਜਿੰਮ ਦੇ ਵਿੱਚ ਚੱਲ ਜਾਓ, ਜੇ ਜਿੰਮ ਦੇ ਵਿੱਚ ਨਹੀਂ ਜਾ ਸਕਦੇ, ਕਿਸੇ ਪਾਰਕ ਦੇ ਵਿੱਚ ਰਨਿੰਗ ਵਗੈਰਾ ਕਰ ਲਓ। ਪਾਰਕ 'ਚ ਵੀ ਨਹੀਂ ਜਾ ਸਕਦੇ, ਰੋਡ ਬਣੇ ਹੋਏ ਨੇ, ਰੋਡ ਦੇ ਉੱਤੇ ਰਨਿੰਗ ਲਾਓ, ਐਕਸਰਸਾਈਜ਼ ਕਰੋ, ਵਰਕਆਊਟ ਕਰੋ, ਯੋਗਾ ਕਰੋ, ਹਨਾ। ਬਹੁਤ ਕੁਛ ਆ ਕਰਨ ਨੂੰ ਜੇ ਤੁਸੀਂ ਚਾਹੋ। ਜੇ ਤੁਸੀਂ ਚਾਹੋਗੇ ਅਸੀਂ ਕਰਨਾ ਤਾਂ ਬਹੁਤ ਕੁਛ ਆ, ਜੇ ਨਹੀਂ ਚਾਹੋਗੇ ਫਿਰ ਕੁਛ ਵੀ ਨਹੀਂ ਹੈਗਾ। ਸੋ ਇਸ ਕਰਕੇ ਜੇ ਤੁਸੀਂ ਅਰਲੀ ਮਾਰਨਿੰਗ ਸਵੇਰੇ ਉੱਠਣ ਸਾਰ ਤੁਸੀਂ ਹਲਕਾ ਫੁਲਕਾ ਕੁਛ ਖਾ ਪੀ ਕੇ ਤੁਸੀਂ ਯੋਗਾ ਕਰੋਗੇ, ਕਸਰਤ ਕਰੋਗੇ, ਕੋਈ ਗੇਮ ਕਰੋਗੇ, ਕੁਛ ਵੀ ਕਰੋਗੇ ਨਾ, ਤਾਂ ਉਹਦੇ ਨਾਲ ਕੀ ਆ ਕਿ ਤੁਹਾਡਾ ਜਿਹੜਾ ਮਨ ਆ, ਤੁਹਾਡਾ ਦਿਮਾਗ ਆ, ਮਨ ਤੁਹਾਡਾ ਦਿਮਾਗ, ਇਹ ਦੋਨੇ ਚੀਜ਼ਾਂ ਐਕਟੀਵੇਟ ਰਹਿਣਗੀਆਂ, ਤੁਹਾਡਾ ਦਿਲ ਵੀ ਐਕਟੀਵੇਟ ਰਹੇਗਾ, ਜਿਹਦੇ ਨਾਲ ਤੁਹਾਡਾ ਜਿਹੜਾ ਅਗਲਾ ਆਉਣ ਵਾਲਾ ਦਿਨ ਹੋਏਗਾ ਨਾ, ਉਹ ਬਹੁਤ ਵਧੀਆ ਨਿਕਲੇਗਾ ਤੁਹਾਡਾ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਹੈਗਾ ਵੀ ਯਾਰ ਤੁਹਾਡਾ ਦਿਨ ਕਿਵੇਂ ਦਾ ਨਿਕਲ ਗਿਆ। ਜਦੋਂ ਤੁਸੀਂ ਕੋਈ ਐਕਸਰਸਾਈਜ਼ ਨਹੀਂ ਕਰਦੇ ਹੈਗੇ, ਤੁਸੀਂ ਕੋਈ ਵਰਕਆਊਟ ਨਹੀਂ ਕਰਦੇ ਹੈਗੇ, ਆਪਣੇ ਆਪ ਨੂੰ ਫ੍ਰੀ ਰੱਖਦੇ ਹੋ, ਉਦੋਂ ਤੁਸੀਂ ਡਿਪਰੈਸ਼ਨ ਦੇ ਵਿੱਚ ਜਾਣਾ ਹੀ ਜਾਣਾ ਵਾ।
ਸੋ ਇਸ ਕਰਕੇ ਹਮੇਸ਼ਾ ਸਵੇਰੇ ਉੱਠਣ ਸਾਰ ਪੰਤਾਲੀ ਮਿੰਟ, ਘੰਟਾ, ਦੋ ਘੰਟੇ, ਤਿੰਨ ਘੰਟੇ, ਜਿੰਨਾ ਵੀ ਤੁਹਾਡੇ ਕੋਲ ਟਾਈਮ ਮਿਲਦਾ ਵਾ, ਹਮੇਸ਼ਾ ਸਵੇਰ ਦੀ ਸੈਰ ਜ਼ਰੂਰ ਕਰਿਆ ਕਰੋ, ਕਸਰਤ ਜ਼ਰੂਰ ਕਰਿਆ ਕਰੋ, ਵਰਕਆਊਟ ਜ਼ਰੂਰ ਕਰਿਆ ਕਰੋ। ਨਹੀਂ ਤਾਂ ਕੋਈ ਨਾ ਕੋਈ ਜਿੰਮ ਜੁਆਇਨ ਕਰ ਲਓ, ਜਿੰਮ ਦੇ ਵਿੱਚ ਜਾਓ, ਪੰਜ ਸੱਤ ਸੌ ਰੁਪਏ ਯਾਰ ਫੀਸ ਹੁੰਦੀ ਹੈ ਮਹੀਨੇ ਦੀ, ਤੁਸੀਂ ਕੋਈ ਵੀ ਜਿੰਮ ਜੁਆਇਨ ਕਰ ਲਓ। ਉਹਦੇ ਨਾਲ ਕੀ ਹੈ ਕਿ ਤੁਸੀਂ ਦੇਖੋ ਮੈਂਟਲੀ ਵੀ ਤੁਸੀਂ ਮਤਲਬ ਫਿੱਟ ਹੋਵੋਗੇ ਤੇ ਸਰੀਰਕ ਪੱਖੋਂ ਵੀ ਤੁਸੀਂ ਫਿੱਟ ਹੋਵੋਗੇ। ਜਦੋਂ ਤੁਸੀਂ ਜਿੰਮ ਦੇ ਵਿੱਚੋਂ ਆ ਜਾਂਦੇ ਹੋ, ਆਪਣੇ ਕੋਲ ਨਾ ਆਪਣੇ ਬੈਗ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਕਿਤਾਬ ਜ਼ਰੂਰ ਰੱਖਿਆ ਕਰੋ। ਮੈਂ ਨਾ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ, ਮੇਰੀ ਜਿੰਨੀ ਵੀ ਉਮਰ ਆ, ਮੈਂ ਹਮੇਸ਼ਾ ਆਪਣੇ ਬੈਗ ਦੇ ਵਿੱਚ, ਤੁਸੀਂ ਕਦੇ ਵੀ ਤੁਸੀਂ ਮੈਨੂੰ ਮਿਲੋਗੇ ਨਾ, ਤੁਸੀਂ ਕਦੇ ਵੀ ਮੇਰਾ ਬੈਗ ਚੈੱਕ ਕਰੋ, ਮੇਰੇ ਬੈਗ ਦੇ ਵਿੱਚ ਨਾ ਇੱਕ ਕਾਪੀ, ਯਾਨੀ ਕਿ ਇੱਦਾਂ ਦੀ ਕੋਈ ਡਾਇਰੀ, ਇੱਕ ਡਾਇਰੀ ਤੇ ਇੱਕ ਕਿਤਾਬ, ਕੋਈ ਵੀ ਕਿਸੇ ਵੀ ਟੌਪਿਕ ਦੇ ਉੱਤੇ ਵੀ ਹੋਵੇ, ਮੇਰੇ ਬੈਗ ਦੇ ਵਿੱਚ ਇਹ ਦੋ ਚੀਜ਼ਾਂ ਹਮੇਸ਼ਾ ਰਹਿੰਦੀਆਂ ਰਹਿੰਦੀਆਂ ਨੇ। ਦੋ ਚੀਜ਼ਾਂ ਕਿਉਂ ਰਹਿੰਦੀਆਂ ਨੇ? ਇੱਕ ਤਾਂ ਦੇਖੋ ਮੈਂ ਫੇ- ਵਿਹਲੇ ਸਮੇਂ ਦੇ ਵਿੱਚ ਮੈਂ ਕਿਤਾਬ ਪੜ੍ਹਦਾ ਰਹਿੰਦਾ ਵਾਂ, ਜੇ ਮੈਂ ਕਿਤੇ ਸਫ਼ਰ ਵੀ ਕਰਨਾ ਨਾ ਤਾਂ ਵੀ ਮੈਂ ਕਿਤਾਬ ਪੜ੍ਹਦਾ ਰਹਿੰਦਾ ਵਾਂ। ਜੇ ਡਾਇਰੀ ਮੈਂ ਤਾਂ ਰੱਖਦਾ, ਜੇ ਮੇਰੇ ਦਿਮਾਗ ਦੇ ਵਿੱਚ ਕੋਈ ਵਧੀਆ ਚੀਜ਼ ਆ ਜਾਂਦੀ ਆ, ਗੱਲ ਆ ਜਾਂਦੀ ਆ, ਤਾਂ ਉਹ ਮੈਂ ਲਿਖ ਲੈਂਦਾ ਵਾਂ। ਸੋ ਇਸ ਕਰਕੇ ਹਮੇਸ਼ਾ ਆਪਣੇ ਪਾਸ, ਆਪਣੇ ਕੋਲ ਕੋਈ ਨਾ ਕੋਈ ਕਿਤਾਬ ਹਮੇਸ਼ਾ ਰੱਖਿਆ ਕਰੋ ਆਪਣੇ ਬੈਗ ਦੇ ਵਿੱਚ, ਵੀ ਜਦੋਂ ਵੀ ਤੁਹਾਨੂੰ ਟਾਈਮ ਲੱਗੇ, ਫ੍ਰੀ ਟਾਈਮ ਲੱਗੇ, ਤਾਂ ਉਹ ਕਿਤਾਬ ਤੁਸੀਂ ਜ਼ਰੂਰ ਪੜ੍ਹੋ। ਜੇ ਇਹ ਨਹੀਂ ਹੈਗਾ ਵੀ ਆਹੀ ਕਿਤਾਬ ਪੜ੍ਹਨੀ ਆ, ਜਿਹੜੀ ਵੀ ਯਾਰ ਤੁਹਾਨੂੰ ਵਧੀਆ ਲੱਗਦੀ ਆ, ਤੁਸੀਂ ਨਾਵਲ ਪੜ੍ਹ ਸਕਦੇ ਹੋ, ਕਹਾਣੀਆਂ ਪੜ੍ਹ ਲਓ ਤੁਸੀਂ, ਹੈ ਨਾ, motivational ਕਿਤਾਬਾਂ ਪੜ੍ਹ ਲਓ, ਬਹੁਤ ਕੁਛ ਆ। ਤੇ ਬਾਕੀ ਮੈਂ ਤੁਹਾਨੂੰ ਕਸਰਤ ਬਾਰੇ ਦੱਸ ਹੀ ਦਿੱਤਾ, ਉਹ ਤੁਸੀਂ ਕਰਨੀ ਹੀ ਕਰਨੀ ਆ। ਤਿੰਨ ਚਾਰ ਚੀਜ਼ਾਂ ਤੁਸੀਂ ਕਰਨੀਆਂ ਸ਼ੁਰੂ ਕਰਤੀਆਂ ਨਾ, ਮੈਂ ਤੁਹਾਨੂੰ ਗਾਰੰਟੀ ਦਿੰਦਾ ਯਾਰ, ਤੁਹਾਡਾ ਜਿਹੜਾ ਡਿਪਰੈਸ਼ਨ ਆ ਨਾ, ਇਹ ਚੁਟਕੀਆਂ 'ਚ ਚੁਟਕੀਆਂ 'ਚ ਭੱਜ ਜੂਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਤੁਸੀਂ ਆਪਣੇ ਆਪ ਨੂੰ ਫਿੱਟ ਮਹਿਸੂਸ ਕਰੋਗੇ, ਆਪਣੇ ਆਪ ਨੂੰ ਅੱਗੇ ਨਾਲੋਂ ਬਹੁਤ ਵਧੀਆ ਤੁਸੀਂ ਫੀਲ ਕਰਨਾ ਸ਼ੁਰੂ ਕਰ ਦੋਗੇ। ਸੋ ਇਸ ਕਰਕੇ ਜੇ ਤੁਸੀਂ ਡਿਪਰੈਸ਼ਨ ਦੇ ਵਿੱਚੋਂ ਬਾਹਰ ਨਿਕਲਣਾ ਚਾਹੁੰਦੇ ਹੋ ਤਾਂ ਇਹ ਚੀਜ਼ਾਂ ਤੁਸੀਂ ਕਰੋ ਹੀ ਕਰੋ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਜਾਓਗੇ। ਡਿਪਰੈਸ਼ਨ ਤਾਂ ਸਿਰਫ ਕੋਈ ਬਿਮਾਰੀ ਨਹੀਂ ਹੈਗੀ। ਡਿਪਰੈਸ਼ਨ ਜੇ ਆਪਾਂ ਗੱਲ ਕਰੀਏ ਨਾ ਵੀ ਡਿਪਰੈਸ਼ਨ ਬਿਮਾਰੀ ਆ, ਬਿਮਾਰੀ ਬਮੂਰੀ ਕੋਈ ਨਹੀਂ ਹੈਗੀ, ਇਹ ਬਸ ਸਿਰਫ ਸਾਡੇ ਦਿਮਾਗ ਦੀ ਸੋਚ ਆ। ਅਸੀਂ ਸੋਚਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਅੰਦਰੋਂ ਅੰਦਰੀ ਅਸੀਂ ਖਤਮ ਕਰੀ ਜਾਂਦੇ, ਖੋਖਲਾ ਕਰੀ ਜਾਂਦੇ ਹਾਂ ਅਸੀਂ। ਸੋ ਜਿਹੜੀ ਜ਼ਿੰਦਗੀ ਆ ਨਾ, ਉਹ ਬਹੁਤ ਪਿਆਰੀ ਜ਼ਿੰਦਗੀ ਆ, ਹਰ ਇੱਕ ਇਨਸਾਨ ਨੂੰ ਇੱਕ ਵਾਰ ਮਿਲਦੀ ਆ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਫਾਇਦਾ ਨਹੀਂ ਨਾ ਲੈ ਸਕੇ ਤਾਂ ਤੁਹਾਡਾ ਦੁਨੀਆ ਦੇ ਉੱਤੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।